ਇੰਗਲੈਂਡ 'ਚ ਮੇਰੇ ਨਾਲ ਇੱਕ ਸੀਨ ਹੋਇਆ।
ਹਾਂਜੀ।
ਮੈਂ ਇੱਧਰ ਫਰੈਂਡਾਂ ਕੋਲ ਗਿਆ ਸੀ ਇੱਥੇ ਨਾ birmingham, ਅਤੇ ਅਸੀਂ ਦੋ ਗੱਡੀਆਂ 'ਚ 7-8 ਜਾਣੇ ਸੀ, ਗੇੜੇ ਗੂੜੇ ਕਰਦੇ ਫਿਰੀਏ। ਚਲੋ ਮੈਂ ਕਿਹਾ ਵੀ ਸ਼ਾਮ ਜਿਹੀ ਹੋਈ, 8 ਕੁ ਵੱਜਣ 'ਚ 20 ਕੁ ਮਿੰਟ ਰਹਿੰਦੇ ਸੀ, 7:45। ਮੈਂ ਕਿਹਾ ਵੀ ਮੈਂ ਚਲੋ ਚੱਲਦਾ। ਉਹ ਕਹਿੰਦੇ ਯਾਰ ਵੀ ਛੱਡ ਆਉਂਦੇ। ਮੈਂ ਕਿਹਾ ਨਹੀਂ, ਤੁਸੀਂ ਜ਼ਰੂਰੀ ਜਾਣਾ, ਤੁਸੀਂ ਚੱਲ ਕਰੋ ਅਤੇ ਮੈਂ ਇੱਥੋਂ ਬੱਸ ਚੜ੍ਹ ਜਾਂਦਾ।
ਹੂੰ।
ਅਤੇ ਕਹਿੰਦੇ ਵੀ ਇੱਥੇ ਰੁਕੀ, ਉਹਨਾਂ ਨੇ ਬਹੁਤ, ਮੈਂ ਨਹੀਂ, ਮੈਂ ਚਲਿਆ ਜਾਣਾ। ਜਾਣੀ ਕਿ ਗਰਮੀਆਂ 'ਚ ਇੱਥੇ 10, 10:15 ਜਾ ਕੇ ਹਨੇਰਾ ਹੁੰਦਾ, ਦਿਨ ਖੜ੍ਹਾ ਸੀ। ਅਤੇ ਇੱਥੇ ਵੈਂਸਬਰੀ ਸੀਨ ਹੋਇਆ, ਮੈਂ ਖੜ੍ਹਾ ਗੱਲ ਕਰਾਂ ਮੁੰਡੇ ਨਾਲ ਇੰਡੀਆ ਫੋਨ 'ਤੇ, ਤਿਆਰ ਸ਼ਿਆਰ ਹੋਇਆ ਹੋਇਆ, ਕੜਾ ਪਾਇਆ ਸੀ ਚਾਂਦੀ ਦਾ। ਇੱਕ ਬੰਦਾ ਇੱਕ ਆਇਆ, ਜਵਾਕ ਹੀ ਕਹਿ ਸਕਦੇ ਉਹਨਾਂ ਨੂੰ, 16-17 ਸਾਲ ਦੇ, 18 ਕੁ ਸਾਲ ਦੇ ਮਸਾਂ ਹੋਣਗੇ।
ਹੂੰ।
ਹੁਣ ਆਪਾਂ ਲਾ ਲਓ ਜਿਹੜੇ ਬੰਦੇ ਦੇ ਬਲੈਕ ਲੋਅਰ ਪਾਈ ਆ, ਉੱਤੇ ਹੁੱਡੀ ਜਾਂ ਕੁਛ ਵੀ ਬਲੈਕ ਪਾਇਆ, ਫਿਰ ਉਹਦੇ ਮੂੰਹ 'ਤੇ ਉਹਨੂੰ ਕੀ ਕਹਿੰਦੇ, ਮਾਸਕ ਕਹਿ ਦਿੰਦੇ ਆਪਾਂ, ਕਾਲਾ ਕੁਛ ਹੋਰ ਕਹਿੰਦੇ ਆ, ਬਡਾਨਾ ਬਡਾਨਾ ਕਹਿੰਦੇ, ਅਤੇ ਉਹ ਪਾਇਆ ਹੁੰਦਾ।
ਕੱਪੜਾ ਜਿਹਾ ਬੰਨ੍ਹਿਆ ਹੁੰਦਾ ਬੜਾਨਾ।
ਆਪਾਂ ਤਾਂ ਉਹਨੂੰ ਆਪਣੀ ਸ਼ੁਰੂ ਤੋਂ ਮੈਂਟੈਲਿਟੀ ਵੀ ਓਕਣਾ ਵੀ ਇਹੋ ਜਿਹੇ ਨੂੰ ਚੋਰ ਸਮਝਦੇ ਹਾਂ।
ਹੂੰ।
ਮੈਂ ਫੋਨ ਕੱਟ ਕੇ ਜੇਬ 'ਚ ਪਾਇਆ, ਕਹਿੰਦਾ "Hey, it's 15 Pro Max." ਮੈਂ ਕਿਹਾ ਹਾਂ, ਅਤੇ ਮੈਂ ਇੱਦਾਂ ਹਾਂ ਕਹਿ ਕੇ ਜਦ ਦੇਖਿਆ, ਮੈਂ ਜੇਬ 'ਚ ਪਾ ਕੇ ਮੈਂ ਤੁਰ ਪਿਆ।